ਨੂੰ ਖੜਾਉਣ ਲਈ ਤੋਂ ਆਸਟ੍ਰੇਲੀਆ ਤੋਂ ਸੱਦਿਆ ਹੀ ਉਹਨੂੰ ਰੋਕਿਆ ਧੱਕੇ ਨਾਲ ਡਰਾਵਾ ਦਿੱਤਾ ਤੈਨੂੰ ਵੱਧ ਪੈਸੇ ਦਵਾਂਗੇ ਜੇ ਕਰਾਂਗੇ ਪਰ ਅਸੀਂ ਕਹਿੰਦੇ ਵੀ ਜੇ ਤੁਸੀਂ ਆਪ ਨਹੀਂ ਖੇਡਣਾ ਪਲੇਅਰਾਂ ਨੂੰ ਕਾਹਦੇ ਰੋਕਦੇ ਹੋ ਉਹਨਾਂ ਨੂੰ ਖੇਡਣ ਦਿਓ ਜਾਂ ਫੇ ਆਪ ਵੀ ਪਾ ਹੈਲੋ ਮੈਂ ਸਾਰੀ ਫੋਡੈਸ਼ਨ ਵੱਲੋਂ ਪੀਸੀ ਯੂਨਾਈਟਿਡ ਕਬੱਡੀ ਫੋਡੈਸ਼ਨ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਇਹ ਇਕੱਠੇ ਕਰਕੇ ਟੂਰਨਾਮੈਂਟ ਕਰਾਇਆ ਤੇ ਮੈਂ ਗੁਰੂ ਘਰ ਦਾ ਵੀ ਬਹੁਤ ਧੰਨਵਾਦ ਕਰਦਾ ਤੇ ਜਿਹੜੇ ਬੰਦਿਆਂ ਨੇ ਇਸ ਟੂਰਨਾਮੈਂਟ ਤੇ ਰੱਖਿਆ ਪ੍ਰੇਰਾਂ ਦੀਆਂ ਟੈਟਾਂ ਰੱਖੀਆਂ ਰੋਕੇ ਆ ਪਲੇਅਰ ਉਹਨਾਂ ਦੀ ਮੈਂ ਕਬੱਡੀ ਜਗਤ ਵੱਲੋਂ ਨਿੰਦਾ ਕਰਦਾ ਜਿਹਦੇ ਵਿੱਚ ਸੁਲਤਾਨ ਸੰਸੂਪਰੀਆ ਤੇ सनी ਆਦਮਾਲੀਆ ਗੌਰਪ੍ਰੀ ਹਰੀਪੁਰਜ ਤੇ ਆਜ਼ਾਦ ਕੋਟਲੀ ਤੇ ਹੋਰ ਪਲੇਅਰ ਜਿਹੜਿਆਂ ਬੰਦਿਆਂ ਨੇ ਰੋਕੇ ਆ ਉਹਨਾਂ ਲਈ ਬਹੁਤ ਇਹ ਗੁਰੂ ਘਰ ਦਾ ਟੂਰਨਾਮੈਂਟ ਸੀ ਨਾ ਕਿ ਕਿਸੇ ਪਹਿਲਾਂ ਗੁਰੂ ਘਰ ਨੇ ਸਾਰੀਆਂ ਫੈਡਰੇਸ਼ਨਾਂ ਨੂੰ ਸੱਦਾ ਦਿੱਤਾ ਸੀ ਕਈ ਫੈਡਰੇਸ਼ਨਾਂ ਜਿਹੜੇ ਪਲੇਅਰ ਥਾਉਂਦੇ ਆ ਉਹ ਆਪ ਖੇਡ ਨਹੀਂ ਸਕੇ ਟੀਮਾਂ ਬਣਾ ਨਹੀਂ ਸਕੇ ਪਰ ਉਹਨੇ ਇਸ ਟੂਰਨਾਮੈਂਟ ਨੂੰ ਫੇਲ ਕਰਨ ਦੀ ਟਰਾਈ ਕੀਤੀ ਆ ਪਰ ਜਿੱਥੇ ਗੁਰੂ ਮਹਾਰਾਜ ਦਾ ਅਸ਼ੀਰਵਾਦ ਹੋਵੇ ਗੁਰੂ ਘਰ ਦਾ ਟੂਰਨਾਮੈਂਟ ਹੋਵੇ ਉਹਨੂੰ ਕੋਈ ਵੀ ਕਦੀ ਗੁਰੂ ਘਰ ਨੂੰ ਫੇਲ ਨਹੀਂ ਕਰ ਸਕਦਾ ਇੱਕ ਮਿੰਟ ਹੁਣ ਸੰਗਾ ਬੋਲੂਗਾ ਪਰਾ ਸੰਗਾ ਸਾਡੇ ਕਿਸੇ ਨਾ ਕੋਈ ਲੜਾਈ ਨਹੀਂ ਬੱਟ ਫੈਡਰੇਸ਼ਨਾਂ ਨੂੰ ਨਾ ਗੁਰਦੁਆਰੇ ਵਾਲਿਆਂ ਨੇ ਤਿੰਨੇ ਫੈਡਰੇਸ਼ਨਾਂ ਨਾਲ ਸੱਦ ਕੇ ਸੌਰੀ ਚੌਹਾਂ ਨੂੰ ਕਿਹਾ ਸੀ ਵੀ ਤੁਸੀਂ ਟੀਮਾਂ ਬਣਾ ਲਓ ਪਰ ਇੱਕ ਫੈਡਰੇਸ਼ਨ ਨੇ ਜਿਹੜੀ ਨੀਟੂ ਭਾਜੀ ਹੋਣੀ ਉਹਨੇ ਕਿਹਾ ਵੀ ਸਾਡੇ ਪਲੇਅਰ ਕਿੱਧਰ ਮਰਜੀ ਖੇਡਣ ਪਰ ਅਸੀਂ ਨਹੀਂ ਪਾਰਟਿਸਿਪੇਟ ਕਰਨਾ ਤੇ ਦੂਸਰੀ ਫੈਡਰੇਸ਼ਨ ਦੇ ਉਹਨੇ ਜਵਾਖ ਖੜਾਏ ਤੇ ਜਿਹੜੀ ਚੌਥੀ ਫੈਡਰੇਸ਼ਨ ਸੀ ਉਹਨਾਂ ਨੇ ਅਸੀਂ ਸੁਲਤਾਨ ਨੂੰ ਖੜਾਉਣ ਲਈ ਤੋਂ ਆਸਟ੍ਰੇਲੀਆ ਤੋਂ ਸੱਦਿਆਈ ਉਹਨੂੰ ਰੋਕਿਆ ਧੱਕੇ ਨਾਲ ਡਰਾਵਾ ਦਿੱਤਾ ਤੈਨੂੰ ਵੱਧ ਪੈਸੇ ਦਵਾਂਗੇ ਜੇ ਕਰਾਂਗੇ ਪਰ ਅਸੀਂ ਕਹਿੰਦੇ ਵੀ ਜੇ ਤੁਸੀਂ ਆਪ ਨਹੀਂ ਖੇਡਣਾ ਪਲੇਅਰਾਂ ਨੂੰ ਕਾਹਦੇ ਰੋਕਦੇ ਹੋ ਨਾ ਖੇਡਣ ਦਿਓ ਜਾਂ ਫੇ ਆਪ ਵੀ ਪਾਰਟਿਸਿਪੇਟ ਕਰੋ ਠੀਕ ਹੈ ਜੀ ਪਰ ਤੁਹਾਡਾ ਸਾਰੇ ਦਰਸ਼ਕਾਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਆ ਤੇ ਜਿੰਨੇ ਵੀ ਪਲੇਅਰ ਖੇਡ ਰਹੇ ਉਹਨਾਂ ਦੀ ਹੌਸਲਾ ਵਧਾਈ ਕੀਤੀ ਥੈਂਕ ਯੂ ਵੈਰੀ ਮਚ ਜੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ ਸੌਰੀ ਥੈਂਕ ਯੂ ਜੀ ਹਾਂ ਜੀ ਕੇਸੀ